ਪੁਲ ਹੁਣ ਟੁੱਟਣਾ ਸ਼ੁਰੂ ਹੋ ਗਿਆ ਹੈ। ਕਿੰਨੀਆਂ ਤਰੇੜਾਂ ਪੈ ਚੁੱਕੀਆਂ ਨੇ, ਆਹ ਨਜ਼ਰ ਮਾਰ ਲਓ ਤੁਸੀਂ ਕਿ ਇਹ ਪੁਲ ਕੁਝ ਘੰਟਿਆਂ ਦੇ ਵਿੱਚ ਰੁੜ ਸਕਦਾ ਆ। 2023 ਦੇ ਵਿੱਚ ਵੀ ਇਹ ਪੁਲ ਰੁੜ ਗਿਆ ਸੀਗਾ ਔਰ 22-23 ਪਿੰਡਾਂ ਦਾ ਸੰਪਰਕ ਜਿਹੜਾ ਹੈ ਉਹ ਟੁੱਟ ਗਿਆ ਸੀਗਾ।
ਤੁਹਾਡੇ ਸਾਹਮਣੇ ਦੇਖਦਿਆਂ ਦੇਖਦਿਆਂ ਮਿੱਟੀ ਥੱਲੇ ਬੈਠਦੀ ਜਾਂਦੀ, ਥੱਲੇ ਖਾਰ ਪੈਣੀ ਸ਼ੁਰੂ ਹੋ ਗਈ।
ਜੇ ਇਹ ਰੁੜ ਗਿਆ ਤਾਂ ਪਿੰਡਾਂ ਦਾ ਕਿੰਨਾ ਕੁ ਔਖਾ ਹੋ ਜੂ ਜਿਹੜੇ ਅੱਗੇ ਨੇ?
ਬਹੁਤ ਨੁਕਸਾਨ ਹੋਏਗਾ ਪਿੰਡਾਂ ਦਾ, ਕਿਉਂਕਿ ਪਿੰਡ ਗਾਂਹ ਵੀ ਬੱਚੇ, ਨਿੱਕੇ ਨਿੱਕੇ ਬੱਚੇ ਨੇ, ਇੱਥੋਂ ਲੰਘਣਾ ਔਖਾ ਹੋ ਜਾਣਾ ਹੈ।
ਕਾਫੀ ਲੋਕ ਜਿਹੜੇ ਨੇ ਉਹ ਘਰ ਖਾਲੀ ਕਰ ਰਹੇ ਨੇ, ਘਰ ਖਾਲੀ ਕਰਕੇ ਜਿਹੜੇ ਆਪਣਾ ਸੇਫ ਜਗ੍ਹਾ ਤੇ ਜਾਂਦੇ ਨਜ਼ਰ ਆ ਰਹੇ ਨੇ। ਫਿਰੋਜ਼ਪੁਰ ਸਰਹੱਦੀ ਪਿੰਡਾਂ ਤੇ ਮੌਜੂਦ ਹਾਂ ਔਰ ਇਹ ਹਜ਼ਾਰੇ ਵਾਲਾ ਪੁਲ ਆ, ਜਿਹੜਾ ਪੁਲ 2023 ਦੇ ਵਿੱਚ ਟੁੱਟ ਚੁੱਕਿਆ ਸੀਗਾ। ਇੱਧਰ ਪਹਿਲਾਂ ਨਜ਼ਰ ਮਾਰ ਲਓ ਆਹ ਪੂਰੇ ਪੁਲ ਨੂੰ। ਇਹ ਪੁਲ ਦੇ ਨਾਲ ਇਧਰੋਂ ਇੱਕ ਪਾਰਟ ਜੁਆਇੰਟ ਕੀਤਾ ਹੋਇਆ ਸੀ ਔਰ ਉਹ ਪੁਲ ਹੁਣ ਟੁੱਟਣਾ ਸ਼ੁਰੂ ਹੋ ਗਿਆ। 23 ਦੇ ਵਿੱਚ ਵੀ ਇਹ ਪੁਲ ਜਿਹੜਾ ਟੁੱਟ ਚੁੱਕਿਆ ਸੀਗਾ। ਨਜ਼ਰ ਮਾਰ ਲਓ ਕਿੰਨੀਆਂ ਤਰੇੜਾਂ ਪੈ ਚੁੱਕੀਆਂ ਨੇ, ਆਹ ਨਜ਼ਰ ਮਾਰ ਲਓ ਤੁਸੀਂ। ਇਹ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਸਰਹੱਦੀ ਪਿੰਡਾਂ ਤੋਂ। ਹਜ਼ਾਰੇ ਵਾਲਾ ਪੁਲ ਵੱਜਦਾ ਹੈ, ਤਰੇੜਾਂ ਪੈ ਚੁੱਕੀਆਂ ਨੇ। 2023 ਦੇ ਵਿੱਚ ਵੀ ਇਹ ਪੁਲ ਰੁੜ ਗਿਆ ਸੀਗਾ ਔਰ 22-23 ਪਿੰਡਾਂ ਦਾ ਸੰਪਰਕ ਜਿਹੜਾ ਹੈ ਉਹ ਟੁੱਟ ਗਿਆ ਸੀਗਾ ਭਾਰਤ ਦੇ ਨਾਲੋਂ ਔਰ ਹੁਣ ਫਿਰ ਇਸ ਪੁਲ ਦੇ ਰੁੜਨ ਦੀ ਆਸਾਰ ਲਾਏ ਜਾ ਰਹੇ ਆ। ਲੋਕ ਇੱਥੇ ਕਥਿਤ ਤੌਰ ਤੇ ਕਹਿ ਰਹੇ ਨੇ ਕਿ ਇਹ ਪੁਲ ਕੁਝ ਘੰਟਿਆਂ ਦੇ ਵਿੱਚ ਰੁੜ ਸਕਦਾ ਹੈ। ਅਗਰ ਪੁਲ ਫਿਰ ਰੁੜਦਾ ਹੈ ਤਾਂ ਤੁਹਾਨੂੰ ਦੱਸ ਦਈਏ 22-23 ਪਿੰਡਾਂ ਦਾ ਸੰਪਰਕ ਭਾਰਤ ਦੇ ਨਾਲੋਂ ਟੁੱਟ ਜਾਏਗਾ, ਕਿਉਂਕਿ ਤੁਹਾਨੂੰ ਇੱਕ ਤਸਵੀਰ ਦਿਖਾਉਣਾ ਇਧਰਲੇ ਪਾਸਿਓਂ, ਆ ਨਜ਼ਰ ਮਾਰੋ, ਇੱਧਰ ਸਾਰੇ ਪਿੰਡ ਨੇ, ਗੱਟੀ ਹੋ ਗਿਆ, ਕਾਲੂ ਵਾਲਾ ਹੋ ਗਿਆ, ਟੇਂਡੀ ਵਾਲਾ ਹੋ ਗਿਆ, ਜੱਲੋਕੇ ਹੋ ਗਿਆ, ਚਾਰੇ ਪਾਸੇ ਜਿਹੜੇ ਪਿੰਡ ਨੇ। ਪਰ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਸਤਲੁਜ ਆ, ਸਤਲੁਜ ਦੀ ਤਸਵੀਰ ਇਧਰਲੇ ਪਾਸੇ ਦੀ ਆ, ਇਧਰੋਂ ਸਤਲੁਜ ਨਿਕਲਦਾ ਇਸ ਪਾਸੇ, ਯਾਨੀ ਕਿ ਅਸੀਂ ਸਤਲੁਜ ਤੋਂ ਅੱਗੇ ਆ ਕੇ ਖੜੇ ਆ, ਬਿਲਕੁਲ ਅਗਲੇ ਪਾਸੇ। ਪਰ ਇਹ ਪੁਲ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਰਹਿ ਗਿਆ। 2 ਸਾਲ ਹੋ ਗਏ, 2 ਸਾਲਾਂ 'ਚ ਇਹ ਪੁਲ ਨਹੀਂ ਬਣਿਆ ਔਰ ਅੱਜ ਫਿਰ ਹਾਲਾਤ ਬਣ ਗਏ ਨੇ ਇਸ ਪੁਲ ਦੇ ਟੁੱਟਣ ਦੇ। ਬਾਕੀ ਲੋਕ ਸਾਡੇ ਕੋਲੇ ਇਕੱਤਰ ਨੇ, ਗੱਲਬਾਤ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਹਾਂਜੀ, ਅਸੀਂ ਇੱਥੋਂ।
ਤੇ ਕੀ ਨਾਮ ਤੁਹਾਡਾ?
ਸਾਹਿਬ ਸਿੰਘ।
ਇਹ ਪੁਲ 23 ਚ ਵੀ ਰੁੜ ਗਿਆ ਸੀ?
ਹਾਂ, 23 ਚ ਪਹਿਲੇ, 23 ਚ ਤਿੰਨ ਚਾਰ ਵਾਰੀ ਰੁੜ ਗਏ ਕਿਉਂਕਿ ਪਾਣੀ ਲੰਮਾ ਟਾਈਮ ਰਿਹਾ ਸੀ ਨਾ, ਤੇ ਪਿੰਡ ਵਾਲਿਆਂ ਹੀ ਬਣਾਇਆ ਸੀਗਾ ਇਹਨੂੰ ਸਾਰਾ।
ਅੱਛਾ।
ਹਾਂਜੀ।
ਤੇ ਇਹ 23 ਤੋਂ ਬਾਅਦ ਹੁਣ 25 ਆ ਗਿਆ, 25 ਤੱਕ ਕਿਸੇ ਨੇ ਕੁਝ ਨਹੀਂ ਕੀਤਾ?
ਕੁਝ ਨਹੀਂ, ਕਿਸੇ ਨੇ ਸਾਰ ਨਹੀਂ ਲਈ। ਇਹ ਪਿੰਡ ਵਾਲਿਆਂ ਹੀ ਬਣਾਇਆ ਸੀ, ਇਹਦੇ ਚ ਮਿੱਟੀ ਮੁੱਟੀ ਪਾ ਕੇ ਇਹਨੂੰ ਬੰਦ ਕੀਤਾ ਸੀ ਰਸਤੇ ਨੂੰ। ਬਾਕੀ ਤੁਹਾਡੇ ਸਾਹਮਣੇ ਫਿਰ ਟੁੱਟਣ ਦੀ ਤਿਆਰੀ 'ਚ ਹੈ ਆ, ਵੈਸੇ ਘੰਟੇ ਦੋ 'ਚ।
ਇਹ ਕਿੰਨੇ ਕੁ ਟਾਈਮ ਦੇ ਵਿੱਚ ਤੁਹਾਨੂੰ ਲੱਗਦਾ ਵੀ ਆ ਜਿਹੜੇ ਆਸਾਰ ਨੇ, ਕਿਉਂਕਿ ਆ 10-15 ਮਿੰਟ ਦੇ ਵਿੱਚ ਤਰੇੜ ਵੱਧ ਗਈ?
ਤੁਹਾਡੇ ਸਾਹਮਣੇ ਦੇਖਦਿਆਂ ਦੇਖਦਿਆਂ ਮਿੱਟੀ ਥੱਲੇ ਬੈਠਦੀ ਜਾਂਦੀ, ਥੱਲੇ ਖਾਰ ਪੈਣੀ ਸ਼ੁਰੂ ਹੋ ਗਈ ਨਾ।
ਕਿੰਨੇ ਪਿੰਡ ਨੇ ਜਿਹੜੇ ਇਹਦੇ ਨਾਲ ਅੱਗੇ ਜੁੜੇ ਹੋਏ?